PrimeAsia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ Prime Discussion with Jatinder Pannu. ਹਰ ਰੋਜ਼ ਪੰਨੂ ਸਾਹਿਬ ਦਾ ਸਾਥ ਹੁੰਦਾ ਹੈ, ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਕਰੀਦੀ ਹੈ। ਅੱਜ ਵੀ ਪੰਨੂ ਸਾਹਿਬ ਨਾਲ ਹੀ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਚਰਚਾ ਕਰਾਂਗੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਪੰਜਾਬ ਦੀ ਸਿਆਸਤ ਤੋਂ ਸ਼ੁਰੂਆਤ ਕਰਦੇ ਹਾਂ। ਸੁਰਜੀਤ ਕੁਮਾਰ ਜਿਆਣੀ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹ ਕਹਿੰਦੇ ਕਿ ਮੇਰੀ ਰੱਬ ਨਾਲ ਸਿੱਧੀ ਗੱਲਬਾਤ ਆ ਤੇ ਜਿਹਦੇ ਸਿਰ ਤੇ ਹੱਥ ਰੱਖਦਾ ਉਹ ਐਮਐਲਏ ਬਣ ਜਾਂਦਾ। ਇਹ ਕਿੰਨਾ ਕੁ ਸੱਚ ਹੈ ਜੀ?
ਸੱਚ? ਮੈਂ ਕਹਿੰਦਾ ਅੱਜ ਕੱਲ੍ਹ ਸੱਚ ਹੈਗਾ ਇਹੋ ਹੈ, ਬਾਕੀ ਸਭ ਝੂਠ ਹੈ
ਜੀ।
ਕਿਤੇ ਇਹੋ ਜਿਹਾ ਇੱਕ ਥੋੜ੍ਹਾ, ਇੱਥੇ ਕਿੰਨੇ ਸਾਰੇ ਹੀ। ਇੱਥੇ ਤਾਂ ਉਹ ਹਾਲਤ ਬਣੀ ਪਈ ਆ ਕਿ ਇੱਟ ਪੁੱਟਿਆ ਅਵਤਾਰ ਨਿਕਲਦੇ ਪਏ ਆ। ਅੰਮ੍ਰਿਤਸਰ 'ਚ ਵੀ ਇੱਕ ਬੈਠਾ ਸਾਬਕਾ ਐਮਪੀ, ਸਾਬਕਾ ਮੰਤਰੀ, ਉਹ ਵੀ ਕਹਿੰਦਾ ਮੈਂ ਰੱਬ ਨਾਲ ਗੱਲਾਂ ਕਰਦਾ, ਰੱਬ ਮੇਰੇ ਨਾਲ ਗੱਲਾਂ ਕਰਦਾ। ਉਹ ਕਹਿੰਦਾ ਫਿਰ ਅਸੀਂ ਦੋਵੇਂ ਜਣੇ ਬੈਠਦੇ ਹਾਂ, ਆਪੋ ਵਿੱਚ ਗੱਲਾਂ ਕਰਦੇ ਹਾਂ, ਸਲਾਹ ਮਸ਼ਵਰਾ ਕਰਦੇ ਹਾਂ। ਕਈ ਗੱਲਾਂ ਮੈਂ ਭਗਵਾਨ ਤੋਂ ਪੁੱਛਦਾ, ਕੁਝ ਭਗਵਾਨ ਵੀ ਮੇਰੇ ਤੋਂ ਪੁੱਛ ਲੈਂਦਾ। ਬਾਕੀਆਂ ਨੂੰ ਤੁਸੀਂ ਕੀ ਆਖੋਗੇ? ਇੱਥੇ ਸਾਧੂ ਸਾਧਵੀਆਂ ਪੰਜਾਬ ਵਿੱਚ ਕੋਈ ਸੰਤ ਰਾਜਨੀਤੀ ਚ ਆਏ ਨੇ, ਬਾਕੀ ਥਾਵਾਂ ਤੇ ਵੀ ਆ ਜਾਣੇ। ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿੰਦਾ ਕਿ ਮੈਨੂੰ ਇੱਦਾਂ ਲੱਗਦਾ ਕਿ ਮੈਂ ਬਾਇਓਲੋਜੀਕਲ ਨਹੀਂ, ਮੈਨੂੰ ਤੇ ਈਸ਼ਵਰ ਨੇ ਕਿਸੇ ਖਾਸ ਮਿਸ਼ਨ ਵਾਸਤੇ ਭੇਜਿਆ। ਪਿਛਲੇ ਸਾਲ ਉਹਨੇ ਲੋਕ ਸਭਾ ਚੋਣਾਂ 'ਚ ਇਹ ਗੱਲ ਆਖੀ ਸੀ ਤੇ ਈਸ਼ਵਰ ਜਦੋਂ ਕਿਸੇ ਨੂੰ ਕਿਸੇ ਖਾਸ ਮਕਸਦ ਵਾਸਤੇ ਦੁਨੀਆ ਤੇ ਭੇਜਦਾ ਤੇ ਉਸ ਬੰਦੇ ਨੂੰ ਈਸ਼ਵਰ ਦਾ ਅਵਤਾਰ ਆਖਿਆ ਜਾਂਦਾ।
ਜੀ।
ਅੱਗੇ ਮੇਰੇ ਖਿਆਲ 24 ਅਵਤਾਰ ਹੋਏ ਆ, ਹੁਣ ਪਤਾ ਨਹੀਂ ਪੰਜੀਵਾਂ ਵੀ ਹੋ ਜਾਏਗਾ, ਮੰਨਣਾ ਪੈ ਜਾਏਗਾ। ਔਰ ਸਾਨੂੰ ਯਾਦ ਰੱਖਣਾ ਚਾਹੀਦਾ ਕਿ 2014 ਦੀਆਂ ਲੋਕ ਸਭਾ ਚੋਣਾਂ 'ਚ ਇਹ ਨਾਅਰਾ ਦਿੱਤਾ ਗਿਆ ਸੀ, ਹਰ ਹਰ ਮੋਦੀ ਘਰ ਘਰ ਮੋਦੀ।
ਬਿਲਕੁਲ।
ਅੱਜ ਤੱਕ ਤਾਂ ਹਿੰਦੂ ਧਰਮ 'ਚ ਹਰ ਹਰ ਮਹਾਦੇਵ ਦਾ ਨਾਅਰਾ ਹੁੰਦਾ ਸੀ, ਫਿਰ ਹਰ ਹਰ ਮੋਦੀ ਦਾ ਨਾਅਰਾ ਲੱਗਾ। ਇਹ 'ਤੇ ਜਗਤ ਗੁਰੂ ਸ਼ੰਕਰਾਚਾਰੀਆ ਨੇ ਇਤਰਾਜ਼ ਕੀਤਾ, ਫਿਰ ਨਾਅਰਾ ਰੋਕ ਦਿੱਤਾ ਗਿਆ। ਹੁਣ ਇਹ ਸਰਜੀਤ ਕੁਮਾਰ ਜਿਆਣੀ ਸਾਹਿਬ ਕਹਿੰਦੇ ਆ ਮੈਂ ਜਿਹਦੇ ਸਿਰ ਤੇ ਹੱਥ ਰੱਖ ਦਿਆਂ ਤੇ ਐਮਐਲਏ ਬਣ ਜਾਂਦਾ, ਤੇ ਤੁਸੀਂ ਦੋਵੇਂ ਹੱਥ ਹੀ ਰੱਖ ਦਿਓ ਇਕੱਠੇ, ਉਹ ਮੁੱਖ ਮੰਤਰੀ ਬਣ ਜੇ। ਹੋ ਸਕਦਾ ਤੁਹਾਡੇ ਦੋਵਾਂ ਹੱਥਾਂ ਦੇ ਵਿੱਚ ਇੰਨੀ ਕੁ ਤਾਕਤ ਹੋਵੇ
ਜੀ।
ਇੱਕ ਪੁਰਾਣੀ ਗੱਲ ਕਹਿੰਦੇ ਆ ਕਿ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਜਿਆਣੀ ਸਾਹਿਬ ਲੋਕਾਂ ਦੇ ਸਿਰ ਤੇ ਹੱਥ ਰੱਖਦੇ ਆ, ਆਪਣੇ ਸਿਰ ਤੇ ਹੱਥ ਨਹੀਂ ਰੱਖ ਸਕਦੇ, ਨਹੀਂ ਤੇ ਆਪਣੀ ਸੀਟ ਜਿੱਤ ਜਾਂਦੇ।
ਉਹ ਕਹਿੰਦੇ ਮੈਂ ਸ਼ੇਰ ਸਿੰਘ ਘੁਬਾਇਆ ਦੇ ਸਿਰ ਤੇ ਹੱਥ ਰੱਖਿਆ ਸੀ, ਉਹ ਪਾਰਲੀਮੈਂਟ ਮੈਂਬਰ ਬਣ ਗਿਆ ਤੇ ਲਗਾਤਾਰ ਤਾਂ ਨਹੀਂ ਬਣਦਾ ਰਿਹਾ, ਫਿਰ ਹਾਰਿਆ ਵੀ ਹੈ। ਉਹ ਕਹਿੰਦੇ ਮੈਂ ਨਰਿੰਦਰਪਾਲ ਸਿੰਘ ਸਵਨਾ ਜਿਹੜਾ ਉਹਦੇ ਸਿਰ ਤੇ ਹੱਥ ਰੱਖਿਆ ਸੀ, ਦੋਸਤੀ ਹੁੰਦੀ ਸੀ, ਨੇੜਤਾ ਸੀ, ਲੋ ਉਹ MLA ਬਣ ਗਿਆ। ਹੁਣ ਇਹਨਾਂ ਨੂੰ ਚਾਹੀਦਾ ਜਿਆਣੀ ਸਾਹਿਬ ਨੂੰ ਕਿ ਅਗਲੇ 5 ਸਾਲਾਂ ਦੀ ਵੀ ਇੱਕ ਲਿਸਟ ਪੇਸ਼ ਕਰ ਦੇਣ ਕਿ ਮੈਂ ਫਲਾਨਾ ਫਲਾਨਾ ਜਿਹੜਾ ਉਹਨੂੰ MLA ਬਣਾਉਣਾ। ਜਾਂ ਫਿਰ ਪਾਕਿਸਤਾਨ 'ਚ ਇੱਕ ਪੀਰਨੀ ਹੁੰਦੀ ਸੀ, ਜਿੱਦਾਂ ਪੀਰ ਹੁੰਦੇ ਆ ਨਾ, ਉੱਦਾਂ ਉੱਥੇ ਬੀਬੀਆਂ ਕੁਛ ਪੀਰ ਦਾ ਕੰਮ ਕਰਦੀਆਂ, ਉਹਨੂੰ ਆਮ ਬੋਲੀ 'ਚ ਲੋਕੀ ਪੀਰਨੀ ਕਹਿ ਦਿੰਦੇ ਆ।
ਜੀ।
ਉਹਦੇ ਕੋਲ ਇਮਰਾਨ ਖਾਨ ਗਿਆ ਸੀ ਹੱਥ ਵਿਖਾਉਣ। ਉਹਨੇ ਇਮਰਾਨ ਖਾਨ ਨੂੰ ਕਿਹਾ ਸੀ ਤੂੰ ਵਿਆਹ ਕਰਾਵੇਂ ਤੇ ਤੂੰ ਪ੍ਰਧਾਨ ਮੰਤਰੀ ਬਣ ਜਾਏਗਾ। ਉਹ ਦੋ ਤਿੰਨ ਪਾਸਿਆਂ ਤੋਂ ਗੇੜੇ ਮਾਰ ਕੇ ਗਿਆ, ਫਲਾਣੇ ਥਾਂ ਕੁੜੀ ਵੇਖੀ, ਇੱਦਾਂ ਦੀ ਫਲਾਣੇ ਥਾਂ ਵੇਖੀ, ਉਹਨੇ ਆਖਿਆ ਇਹ ਤੇ ਤੇਰੇ ਕਰਮਾਂ 'ਚ ਨਹੀਂ, ਇਹਦੇ ਨਾਲ ਵਿਆਹ ਕਰਾਇਆ ਤੂੰ ਪ੍ਰਧਾਨ ਮੰਤਰੀ ਬਣਦਾ ਨਹੀਂ। ਉਹਨੇ ਹਾਰ ਕੇ ਪੁੱਛਿਆ ਤੁਸੀਂ ਕੋਈ ਦੱਸ ਪਾ ਦਿਓ। ਕਹਿੰਦੀ ਫਿਰ ਮੇਰੇ ਨਾਲ ਵਿਆਹ ਕਰਾ ਲਾ। ਉਹ ਵਿਆਹ ਕਰਾ ਕੇ ਉਹਦੇ ਨਾਲ ਤੁਰ ਪਈ। ਇਮਰਾਨ ਖਾਨ ਸੱਚੀ ਮੁੱਚੀ ਪ੍ਰਧਾਨ ਮੰਤਰੀ ਬਣ ਗਿਆ। ਪਰ ਉਹ ਪ੍ਰਧਾਨ ਮੰਤਰੀ ਬਣਨਾ ਤੇ ਉਹਨੂੰ ਦੱਸਤਾ ਸੀ, ਇਹ ਉਹਨੇ ਦੱਸਿਆ ਹੀ ਨਾ ਕਿ ਉਹਦੇ ਬਾਅਦ ਤੂੰ ਜੇਲ੍ਹ ਵੀ ਜਾਵੇਂਗਾ।
ਜੀ।
ਫਿਰ ਜਿਹੜਾ ਪ੍ਰਧਾਨ ਮੰਤਰੀ ਬਣਿਆ ਉਹ ਵੀ ਅੱਜ ਕੱਲ੍ਹ ਪਾਕਿਸਤਾਨ ਦੀ ਜੇਲ੍ਹ 'ਚ ਆ ਤੇ ਪ੍ਰਧਾਨ ਮੰਤਰੀ ਬਣਾਉਣ ਵਾਲੇ ਵੀ ਜੇਲ੍ਹ 'ਚ ਆ। ਇਹ ਪਤਾ ਨਹੀਂ ਕਿੱਥੇ ਕਿੱਥੇ ਕਿੰਨੇ ਕੁ ਲੋਕ ਹੈ ਜਿਹੜੇ ਇੱਦਾਂ ਦੀਆਂ ਗੱਲਾਂ ਕਰੀ ਜਾਂਦੇ ਕਰੀ ਜਾਂਦੇ ਆ। ਹੁਣ ਇੱਥੇ ਜਿੱਦਾਂ ਦਾ ਭਾਰਤ ਵਿੱਚ ਮਾਹੌਲ ਹੈ, ਇੱਥੇ ਬਹੁਤ ਸਾਰੇ ਸੰਤ ਬਣੇ ਹੋਏ, ਅਸੀਂ ਕਿਹਦੀਆਂ ਕਿਹਦੀਆਂ ਗੱਲਾਂ ਸੁਣਾਂਗੇ।
ਜੀ।
ਅਜੇ 3 ਦਿਨ ਪਹਿਲਾਂ ਮੈਂ ਇੱਕ ਵੀਡੀਓ ਸੁਣੀ, ਇੱਕ ਸੰਤ ਕਹਿ ਰਿਹਾ ਰਾਮ ਜੀ ਤੇ ਰਾਵਣ ਦੀ ਲੜਾਈ ਹੋਈ, ਰਾਵਣ ਮਾਰਿਆ ਗਿਆ, ਹਾਰ ਗਿਆ। ਫਿਰ ਰਾਮ ਜੀ ਨੂੰ ਕਿਸੇ ਨੇ ਆ ਕੇ ਆਖਿਆ ਕਿ ਉਹਦੇ ਜਿਹੜੇ ਹਥਿਆਰ ਨੇ ਹੁਣ ਉੱਥੇ ਪਏ ਆ ਤੇ ਗੁੰਡੇ ਬਦਮਾਸ਼ਾਂ ਦੇ ਹੱਥ ਆ ਜਾਣਗੇ, ਬਦਅਮਨੀ ਫੈਲੂਗੀ, ਇਹਦਾ ਕੋਈ ਪ੍ਰਬੰਧ ਕਰੋ। ਰਾਮ ਜੀ ਨੇ ਆਖਿਆ ਸਾਰੇ ਅਸਤਰ ਚੁੱਕੋ, ਕਿਸੇ ਇਹੋ ਜਿਹੇ ਟਾਪੂ ਤੇ ਜਾ ਕੇ ਸੁੱਟ ਦਿਓ ਜਿਹੜਾ ਭਾਰਤ ਦੇ ਨੇੜੇ ਨਾ ਹੋਵੇ। ਉਹ ਫਿਰ ਉਹਨਾਂ ਨੇ ਜਾ ਕੇ ਇੱਕ ਥਾਂ ਤੇ ਭਾਰਤ ਤੋਂ ਬਹੁਤ ਦੂਰ, ਸੈਂਕੜੇ ਨਹੀਂ ਹਜ਼ਾਰਾਂ ਕਿਲੋਮੀਟਰ ਦੂਰ, ਉੱਥੇ ਇੱਕ ਟਾਪੂ ਦੇ ਉੱਤੇ ਰੱਖਤੇ। ਤੇ ਜਿਸ ਤਰ੍ਹਾਂ ਜਿੱਥੇ ਰੱਖੀ ਹਥਿਆਰ ਉਹਨੂੰ ਆਖੀਦਾ ਸ਼ਸਤਰਾਲਿਆ, ਜਿੱਥੇ ਨਿਆਂ ਹੋਵੇ ਉਹਨੂੰ ਆਖੀਦਾ ਨਿਆਂਲਿਆ। ਉਸੇ ਤਰ੍ਹਾਂ ਉਹ ਕਹਿੰਦੇ ਜਿੱਥੇ ਅਸਤਰ ਰੱਖੇ ਉਹਦਾ ਨਾਂ ਰੱਖਿਆ ਅਸਤਰਾਲਿਆ, ਤੇ ਅੰਗਰੇਜ਼ੀ ਦੇ ਵਿੱਚ ਲਿਖਣ ਲੱਗੇ ਤੇ ਉਹਦਾ ਨਾਂ ਆਸਟ੍ਰੇਲੀਆ ਰੱਖ ਲਿਆ। ਹੁਣ ਮੈਂ ਤੇ ਉਹਨੂੰ ਵੀ ਸੁਣ ਸੁਣ ਹੱਸੀ ਜਾਂਦਾ। ਇਹ ਭਾਰਤ ਆ, ਇੱਥੇ ਕਮਾਲ ਹੀ ਕਮਾਲ ਆ। ਬਸ ਤੁਸੀਂ ਇਹ ਸਮਝ ਲਓ ਕਿ ਇਹ ਉਡੀਕੋ ਕਿ ਅਗਲੀ ਗੱਪ ਕੌਣ ਮਾਰਦਾ, ਕਦੋਂ ਮਾਰਦਾ ਤੇ ਕਿੱਡੀ ਕੁ ਵੱਡੀ ਮਾਰਦਾ।
ਜੀ। ਅੱਛਾ ਪੰਨੂ ਸਾਹਿਬ, ਅਗਲੀ ਗੱਲ ਕਰਦੇ ਹਾਂ। sri guru granth sahib ਜੀ ਦੇ 328 ਪਾਵਨ ਸਰੂਪ ਗਾਇਬ ਹੋਏ, ਲਾਪਤਾ ਹੋਏ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਇਦਾਂ ਦੀ ਕੋਈ ਗੱਲ ਨਹੀਂ, ਸਰਕਾਰ ਦੀ ਕਾਰਵਾਈ ਤੇ ਇਤਰਾਜ਼ ਵੀ ਪ੍ਰਗਟ ਕਰ ਰਹੇ ਆ, ਪਰ ਹੁਣ ਇਸ ਮਾਮਲੇ ਤੇ SIT ਬਣ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਸ਼੍ਰੋਮਣੀ ਕਮੇਟੀ ਕਿੰਨੀ ਕੁ ਉਹਦੀ ਭਰੋਸੇਯੋਗਤਾ, ਅਸੀਂ ਹੁਣ ਕੀ ਗੱਲ ਕਰੀਏ।
ਜੀ।
ਸ਼੍ਰੋਮਣੀ ਕਮੇਟੀ ਨੇ ਤਾਂ ਪਹਿਲਾਂ ਅਕਾਲ ਤਖਤ ਦੇ ਜਥੇਦਾਰ ਤੋਂ, ਜਦੋਂ ਅਕਾਲੀ ਪਾਰਟੀ ਦੇ ਮੁਖੀ ਤੇ ਉਹਦੇ ਪੁੱਤਰ ਨੇ ਸੱਚੇ ਸੌਦੇ ਰਾਮ ਰਹੀਮ ਨੂੰ ਬਿਨਾਂ ਮੰਗੀ ਮਾਫੀ ਦਵਾਈ ਸੀ, ਉਦੋਂ ਸ਼੍ਰੋਮਣੀ ਕਮੇਟੀ ਨੇ 90 ਲੱਖ ਦੇ ਨੇੜੇ ਤੇੜੇ ਇਸ਼ਤਿਹਾਰ ਅਖਬਾਰਾਂ 'ਚ ਇੰਨਾ ਪੈਸਾ ਫੂਕ ਕੇ ਲਵਾਇਆ ਸੀ ਕਿ ਬਹੁਤ ਚੰਗਾ ਹੋ ਗਿਆ। ਤੇ ਬਾਅਦ ਜਦ ਲੋਕਾਂ ਦੇ ਦਬਾਅ ਥੱਲੇ ਫੈਸਲਾ ਵਾਪਸ ਲੈਣਾ ਪਿਆ, ਉਦੋਂ ਸ਼੍ਰੋਮਣੀ ਕਮੇਟੀ ਨੇ ਕਿਹਾ ਤਾਂ ਹਾਂਜੀ ਗਲਤੀ ਹੋ ਗਈ। ਇੱਕ ਪਰਿਵਾਰ ਕਰਵਾਈ ਜਾਂਦਾ, ਸ਼੍ਰੋਮਣੀ ਕਮੇਟੀ ਕਰੀ ਜਾਂਦੀ ਹੈ। ਜਦੋਂ ਇੱਥੇ 328 ਸਰੂਪ ਗਾਇਬ ਹੋਣ ਦੀ ਗੱਲ ਚੱਲੀ ਤੇ ਇੱਕ ਜਾਂਚ ਕਮੇਟੀ ਬਣੀ। ਜਾਂਚ ਕਮੇਟੀ ਬਣਨ ਦਾ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਕਿਉਂ ਨਾ ਕੀਤਾ? ਬਣ ਗਈ, ਉਹਦੀ ਰਿਪੋਰਟ ਆ ਗਈ, ਸ਼੍ਰੋਮਣੀ ਕਮੇਟੀ ਨੇ ਰਿਪੋਰਟ ਤੇ ਇਤਰਾਜ਼ ਕਿਉਂ ਨਾ ਕੀਤਾ? ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮਨਾਮੇ ਜਾਰੀ ਕਰਤੇ, ਇਹਨਾਂ ਖਿਲਾਫ ਪਰਚੇ ਦਰਜ ਕਰਾ ਦਿਓ, ਸ਼੍ਰੋਮਣੀ ਕਮੇਟੀ ਦੇ ਅਕਾਊਂਟੈਂਟ ਨੂੰ ਕੱਢ ਦਿਓ, ਉਹ ਤੋਂ 3 ਕਰੋੜ ਰੁਪਏ ਵਾਪਸ ਲੈ ਲਓ। ਸ਼੍ਰੋਮਣੀ ਕਮੇਟੀ ਨੇ ਆਖਿਆ ਜੀ ਬਿਲਕੁਲ ਇਸੇ ਤਰ੍ਹਾਂ ਹੋਵੇਗਾ, ਤੇ ਕੀਤਾ ਕਿ ਕੁਝ ਵੀ ਨਹੀਂ ਕੀਤਾ। ਹੌਲੀ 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 ਜਥੇਦਾਰ ਹੀ ਕੱਢ ਦਿੱਤੇ, ਉਹਨਾਂ ਦੀ ਥਾਂ ਤੇ ਨਵੇਂ ਜਥੇਦਾਰ ਬਿਠਾ ਲਏ, ਅੱਧੀ ਰਾਤ ਨੂੰ ਅਰਦਾਸ ਕਰਾ ਕੇ ਚਾਰਜ ਦਵਾ ਦਿੱਤਾ। ਹੁਣ ਸ਼੍ਰੋਮਣੀ ਕਮੇਟੀ ਕੀ ਕਰਦੀ, ਉਹ ਤਾਂ ਸਾਰਾ ਕੁਝ ਹੀ ਹਾਸੇ ਹੋਣਾ, ਉਹ ਤੇ ਛੱਡ ਦਿਓ। ਸਵਾਲ ਇਹ ਆ ਕਿ ਸਰਕਾਰ ਕੀ ਕਰਦੀ ਹੈ। ਸਰਕਾਰ ਵਾਲੇ ਪਾਸੇ ਤੋਂ ਇਸ ਗੱਲ ਤੋਂ ਬੜੇ ਲੋਕਾਂ ਨੂੰ ਨਿਰਾਸ਼ਤਾ ਕਿ ਕਹਿੰਦੇ ਸੀ ਸਰਕਾਰ ਬਣਨ ਤੋਂ 2 ਮਹੀਨਿਆਂ ਦੇ ਅੰਦਰ, ਮਹੀਨੇ ਦੇ ਅੰਦਰ ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ ਉਹ ਮਾਮਲੇ ਨਜਿੱਠ ਦਿਆਂਗੇ। ਅੱਜ ਤੱਕ ਕੀ ਹੋਇਆ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ। ਆਹ ਜਿਹੜਾ ਮਾਮਲਾ ਜੀ ਤੇ ਹੁਣ ਕਾਰਵਾਈ ਸ਼ੁਰੂ ਕੀਤੀ ਹੈ, ਇਹਨਾਂ ਦੀ ਸਰਕਾਰ ਬਣਨ ਤੋਂ ਬਾਅਦ ਦਾ ਤਾਂ ਨਹੀਂ ਗਾ, ਪਹਿਲਾਂ ਦਾ ਸਾਰਾ ਕੁਝ ਸਪਸ਼ਟ ਹੀ ਸੀਗਾ। ਜੇ ਕਰਨਾ ਸੀ ਇੰਨਾ ਚਿਰ ਲਾਉਣ ਦੀ ਕੀ ਲੋੜ ਸੀ? ਤੇ ਜੇ ਹੁਣ ਸ਼ੁਰੂ ਕਰਤਾ, SIT ਬਣਾ ਦਿੱਤੀ ਆ। ਇਹ ਜਿਹੜੀਆਂ SITs ਹੁੰਦੀਆਂ ਨੇ, ਕਿੰਨਾ ਕੁ ਕੰਮ ਪਿਛਲੇ ਸਮੇਂ 'ਚ ਕਰਦੀਆਂ ਰਹੀਆਂ, ਉਹ ਤਜਰਬਾ ਸਾਡਾ ਚੰਗਾ ਨਹੀਂ। ਹੁਣ ਵਾਲੀ SIT ਮੈਂ ਇਹਨੂੰ ਬਿਲਕੁਲ ਰੱਦ ਨਹੀਂ ਕਰਦਾ, ਮੈਂ ਨਹੀਂ ਕਹਿੰਦਾ ਕਿ ਨਿਕੰਮੇ ਆ, ਕੋਈ ਨਿਕੰਮਾ ਨਹੀਂ ਪੁਲਿਸ ਅਫਸਰ ਨੇ, ਜ਼ਿੰਮੇਵਾਰ ਪੁਲਿਸ ਅਫਸਰ ਨੇ, ਮੈਂ ਕੋਈ ਨਿਕੰਮਾ ਕਵਾਂ, ਪਰ ਅਸੀਂ ਉਹਨਾਂ ਤੋਂ ਕੋਈ ਏਡੀ ਏਡੀ ਆਸ ਵੀ ਕਿਉਂ ਰੱਖੀਏ?
ਜੀ।
ਜਦੋਂ ਕੋਈ ਰਿਪੋਰਟ ਆਵੇਗੀ ਵੇਖ ਲਾਂਗੇ। ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ, ਐਵੇਂ ਦਿਲ ਨੂੰ ਤਸੱਲੀਆਂ ਦੇਣ ਵਾਸਤੇ ਆਖੀ ਜਾਓ ਆਹ ਹੋ ਜਾਊਗਾ, ਉਹ ਹੋ ਜਾਊਗਾ, ਉਹ ਹੋ ਜਾਊਗਾ, ਆਹ ਹੋ ਜਾਊਗਾ। ਕੁਛ ਨਾ ਕਰੋ, ਇਸ ਕਮੇਟੀ ਨੂੰ ਕੰਮ ਕਰਨ ਦਿਓ। ਜੇ ਕਿਸੇ ਨੇ ਕੰਮ ਕਰਨਾ ਹੋਵੇ ਤੇ ਸਾਰੇ ਸਬੂਤ ਮੌਜੂਦ ਨੇ ਕਿ ਕੀ ਕੁਛ ਹੋਇਆ ਸੀ, ਕਿਸ ਤਰ੍ਹਾਂ ਮੁੜ ਕੇ ਪਰਦਾਪੋਸ਼ੀ ਕੀਤੀ ਗਈ, ਕਿਸ ਤਰ੍ਹਾਂ ਹੋ ਚੁੱਕੇ ਹੁਕਮਨਾਮੇ ਨੂੰ ਬਦਲਿਆ ਗਿਆ, ਸਾਰੀਆਂ ਗੱਲਾਂ ਬਿਲਕੁਲ ਸਾਫ਼ ਨੇ। ਪਰ ਜੇ ਇਸ ਕਮੇਟੀ ਨੇ ਵੀ ਪਿਛਲੀਆਂ ਕਮੇਟੀਆਂ ਵਾਂਗ ਮੀਟਿੰਗਾਂ ਹੀ ਕਰਨੀਆਂ, ਨਾ ਸਰਕਾਰ ਦੀਆਂ ਜਿਹੜੀਆਂ ਜਾਂਚ ਕਮੇਟੀਆਂ ਕਿਸੇ ਸਿਰੇ ਲੱਗਦੀਆਂ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਾਂਚ ਕਮੇਟੀਆਂ ਕਿਸੇ ਪਾਸੇ ਲੱਗਦੀਆਂ। ਇਹ ਦੱਸ ਦੇਣ ਕਿ ਜਿਹੜੇ ਸਾਰੇ ਸਾਬਕਾ ਜਥੇਦਾਰ ਤੇ ਸਿੱਖ ਇਤਿਹਾਸ ਰਿਸਰਚ ਬੋਰਡ ਦੇ ਸਾਰੇ ਸਾਬਕਾ ਮੁਖੀ ਸੱਦ ਕੇ ਇੱਕ ਜਾਂਚ ਕਮੇਟੀ ਬਣਾਈ ਸੀ ਇਹ ਲੱਭਣ ਵਾਸਤੇ। ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਕਿੰਨੇ ਖਰੜੇ, ਕਿੰਨੀਆਂ ਕਿਤਾਬਾਂ, ਕੀ ਕੁਝ ਗਾਇਬ ਹੋਇਆ, ਕਿੰਨਾ ਆਰਮੀ ਨੇ ਮੋੜਿਆ, ਉਹ ਕਿੱਥੇ ਗਿਆ। ਉਹ ਜਾਂਚ ਕਮੇਟੀ ਇੱਕ ਬਣਾਤੀ ਸੀ, 2019 ਦੀ ਬਣੀ ਹੈ। ਹੁਣ ਤੱਕ ਉਸ ਜਾਂਚ ਕਮੇਟੀ ਨੇ ਕੀ ਕੀਤਾ? 6.5 ਸਾਲ ਹੋ ਗਏ ਤੇ ਉਹਦੀ ਰਿਪੋਰਟ ਨਹੀਂ ਆਈ। ਨਾ ਉਹਨਾਂ ਦੀ ਰਿਪੋਰਟ ਆਉਂਦੀ, ਨਾ ਸਰਕਾਰ ਵਾਲੀਆਂ ਕਮੇਟੀਆਂ ਦੀ ਆਉਂਦੀ। ਜਦੋਂ ਕੋਈ ਰਿਪੋਰਟ ਆਊਗੀ ਗੱਲ ਕਰ ਲਾਂਗੇ, ਓਨਾ ਚਿਰ ਤੇ ਐਵੇਂ ਹਵਾ 'ਚ ਗੱਲਾਂ ਨੇ।
ਜੀ ਪੰਨੂ ਸਾਹਿਬ, ਅਗਲੀ ਗੱਲ ਕਰਦੇ ਲੁਧਿਆਣੇ ਦੀ। ਮੋਰਚਰੀ ਵਿੱਚੋਂ ਇੱਕ ਔਰਤ ਦੀ ਲਾਸ਼ ਗਾਇਬ ਹੋ ਗਈ ਹੈ, ਪਰਿਵਾਰ ਨੇ ਦੋਸ਼ ਲਾਇਆ ਕਿ ਸਰੀਰ ਦੇ ਅੰਗ ਕੱਢੇ ਹੈ। ਬਾਕੀ ਕੀ ਮਾਮਲਾ ਜੀ ਪੂਰਾ ਹੈ?
ਇੱਕ ਤੇ ਪਹਿਲੀ ਵਾਰ ਹੋਇਆ ਇੱਥੇ ਪੰਜਾਬ ਵਿੱਚ, ਕਿੰਨੀ ਵਾਰ ਇਸ ਤਰ੍ਹਾਂ ਹੋ ਗਿਆ। ਇਹ ਤੇ ਹਸਪਤਾਲਾਂ ਦੇ ਵਿੱਚੋਂ ਵੀ ਹੋਇਆ, ਇੱਥੇ ਗੋਇੰਦਵਾਲ ਸਾਹਿਬ ਦੀ ਜੇਲ੍ਹ ਵਿੱਚੋਂ ਵੀ ਹੋ ਗਿਆ ਸੀ। ਇੱਕ ਮੁੰਡੇ ਦੀ ਮੌਤ ਹੋ ਗਈ, ਉਹਦੀ ਲਾਸ਼ ਘੱਲ ਦਿੱਤੀ, ਉਹ ਵਲਟੋਹੇ ਲੱਗ ਗਏ ਅਮਰਕੋਟ, ਉਹਨਾਂ ਸੰਸਕਾਰ ਕਰਤਾ। ਤੀਜੇ ਦਿਨ ਉਹਦੇ ਅਸਥ ਪਾਉਣ ਗਿਆ ਗੋਇੰਦਵਾਲ ਸਾਹਿਬ ਤੇ ਉਹਨਾਂ ਆਖਿਆ ਵੀ ਉਹਦਾ ਇੱਕ ਮੁੰਡਾ ਪਰਿਵਾਰ ਦਾ ਹੋਰ ਵੀ ਹੈ ਜੇਲ੍ਹ 'ਚ, ਉਹਨੂੰ ਮਿਲ ਚੱਲੀਏ। ਉੱਥੇ ਗਿਆ ਤੇ ਜਿਹਨੂੰ ਮਰਿਆ ਕਹਿੰਦੇ ਸਾਹਮਣੇ, ਉਹਨਾਂ ਰੌਲਾ ਪਾਤਾ ਕਿ ਤੁਸੀਂ ਸਾਨੂੰ ਲਾਸ਼ ਦੇ ਦਿੱਤੀ, ਮੁੰਡਾ ਤੇ ਸਾਹਮਣੇ। ਫਿਰ ਪਤਾ ਲੱਗਾ ਕਿ ਉਸੇ ਨਾਲ ਕੋਈ ਹੋਰ ਮੁੰਡਾ ਮਰਿਆ ਸੀ, ਜਿਨ੍ਹਾਂ ਦਾ ਮਰਿਆ ਸੀ ਮੁੜ ਕੇ ਉਹ ਪੁੱਟਣ ਵੀ ਸਾਨੂੰ ਉਹਦੀ ਲਾਸ਼ ਨਹੀਂ ਮਿਲੀ। ਸਾਡੇ ਪੰਜਾਬ ਦੇ ਵਿੱਚ ਹਸਪਤਾਲਾਂ 'ਚ ਹੁਣ ਤੱਕ ਇਹੋ ਜਿਹੇ ਕਈ ਕੇਸ ਹੋ ਚੁੱਕੇ ਆ। ਕਿਸੇ ਦੀ ਲਾਸ਼ ਕਿਸੇ ਨੂੰ ਦੇ ਦਿੱਤੀ, ਉਹਨਾਂ ਜਾ ਕੇ ਸੰਸਕਾਰ ਕਰਤਾ, ਆਖਿਆ ਏ ਕਿ ਇਹਦਾ ਮੂੰਹ ਨਾ ਖੋਲ੍ਹ ਕੇ ਵੇਖਿਓ, ਬਿਮਾਰੀ ਬੜੀ ਗੰਭੀਰ ਆ। ਹੁਣ ਬਿਮਾਰੀ ਬੜੀ ਗੰਭੀਰ, ਪਰਿਵਾਰ ਨੂੰ ਜਦੋਂ ਇਹ ਕਹਿੰਦੇ ਆ ਮੂੰਹ ਨਾ ਖੋਲ੍ਹ ਕੇ ਵੇਖਿਓ, ਪਹਿਲਾ ਸ਼ੱਕ ਹੁੰਦਾ ਵੀ ਕਿਤੇ ਇਹ ਤਾਂ ਨਹੀਂ ਕਿ ਇਹਦੇ ਅੰਗ ਕੱਢੇ ਹੋਣ ਤੇ ਸੀ ਕੇ ਸਾਨੂੰ ਫੜਾਤਾ ਹੋਵੇ ਸਿਲਾਈ ਕਰਕੇ ਤੇ ਕਹਿਣ ਚੁੱਪ ਕਰਕੇ ਜਾ ਕੇ ਸੰਸਕਾਰ ਕਰ ਦਿਓ। ਇੱਥੇ ਵੀ ਇਹ ਲਾਸ਼ ਪਰਿਵਾਰ ਨੂੰ ਕਿਸੇ ਹੋਰ ਦੀ ਦੇ ਦਿੱਤੀ। ਪਰਿਵਾਰ ਦੇ ਕੁਝ ਜੀ NRI ਸੀ, ਉਹ ਬਾਹਰੋਂ ਆਏ ਆ, ਆ ਕੇ ਜਦੋਂ ਉਹਨਾਂ ਲਾਸ਼ ਲਈ ਤੇ ਉਹ ਕਹਿੰਦੇ ਸਾਡੇ ਲਾਸ਼ ਹੈ ਹੀ ਨਹੀਂ, ਉਹ ਬੀਬੀ ਦੀ, ਇਹ ਪਤਾ ਹੀ ਨਹੀਂ ਤੁਸੀਂ ਕਿਹਦੇ ਫੜਾਈ ਜਾਂਦੇ ਆ। ਫਿਰ ਰੌਲਾ ਪੈ ਗਿਆ। ਹੁਣ ਉਸ ਮਾਮਲੇ ਦੇ ਵਿੱਚ ਵੀ ਪੜਤਾਲ ਹੁੰਦੀ ਪਈ ਆ, ਡਾਕਟਰ ਸਾਹਿਬ ਕਹਿੰਦੇ, ਹਸਪਤਾਲ ਦੇ ਪ੍ਰਬੰਧਕ ਕਹਿੰਦੇ ਪੜਤਾਲ ਕਰਾਂਗੇ। ਇਹ ਕਿੰਨੀ ਕੁ ਵਾਰੀ ਇਹ ਰੌਲਾ ਪੈਣਾ? ਮੇਰਾ ਖਿਆਲ ਇਹ ਆ ਕਿ ਸਿਹਤ ਮੰਤਰੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਜਿਹੜੇ ਵੀ ਹਸਪਤਾਲ 'ਚ ਇਹੋ ਜਿਹੀ ਇੱਕ ਵੀ ਘਟਨਾ ਵਾਪਰਦੀ ਆ, ਹੋਰ ਕੁਝ ਵੀ ਹੋਣ ਤੋਂ ਪਹਿਲਾਂ ਉਸ ਹਸਪਤਾਲ ਦਾ ਲਾਇਸੈਂਸ ਕੈਂਸਲ ਕਰ ਦੇਣਾ ਚਾਹੀਦਾ। ਕੈਂਸਲ ਨਹੀਂ ਕਰਨਾ, ਸਸਪੈਂਡ ਕਰ ਦਿਓ ਜਦ ਤੱਕ ਜਾਂਚ ਚੱਲਦੀ, ਜਦ ਤੱਕ ਗੱਲ ਕੋਈ ਨਹੀਂ ਹੁੰਦੀ। ਅੱਗੇ ਤੋਂ ਸਾਰੇ ਥੋੜ੍ਹਾ ਬਹੁਤ ਕੋਈ ਕੰਮ ਤੇ ਚੱਜ ਨਾਲ ਕਰਨਾ ਸ਼ੁਰੂ ਕਰ ਦੇਣ। ਇਹ ਜਿਹੜਾ ਹਰ ਤੀਜੇ ਦਿਨ ਰੌਲਾ ਪੈਂਦਾ, ਇਹ ਰੌਲਾ ਪੈਣਾ ਨਹੀਂ ਚਾਹੀਦਾ। ਇਹਦੇ ਵਾਸਤੇ ਕੋਈ ਪੱਕੇ ਪ੍ਰਬੰਧ ਕਰਨੇ ਚਾਹੀਦੇ ਆ। ਜਿੰਨੇ ਵੱਧ ਇੰਤਜ਼ਾਮੀ, ਜਿੰਨਾ ਦੁਰਪ੍ਰਬੰਧ ਇਸ ਵੇਲੇ ਸਾਡੇ ਹਸਪਤਾਲਾਂ 'ਚ ਹੋਇਆ ਪਿਆ, ਉਹਨੂੰ ਸੋਧਣ ਦੀ ਲੋੜ ਆ। ਜੇ ਸੋਧਿਆ ਨਾ ਗਿਆ ਤੇ ਕੱਲ੍ਹ ਨੂੰ ਕਿਸੇ ਹਸਪਤਾਲ 'ਚ ਇਹ ਤੋਂ ਵੱਡਾ ਪੁਆੜਾ ਵੀ ਪੈ ਸਕਦਾ।
ਜੀ ਪੰਨੂ ਸਾਹਿਬ, ਭਾਰਤ ਸਰਕਾਰ ਦੇ ਸੱਭਿਆਚਾਰ ਮੰਤਰਾਲੇ ਨੇ ਭਾਰਤੀ ਸਾਹਿਤ ਅਕਾਦਮੀ ਦਾ ਚਾਰਜ ਲੈ ਲਿਆ, ਇਹਨੂੰ ਤੁਸੀਂ ਕਿਵੇਂ ਦੇਖਦੇ? ਇਸ ਤੋਂ ਪਹਿਲਾਂ ਇਹ ਕਦੀ ਹੋਇਆ ਨਹੀਂ।
ਅੱਜ ਤੱਕ ਕਦੇ ਨਹੀਂ ਹੋਇਆ। ਇਹ ਸਾਹਿਤ ਅਕਾਡਮੀ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਵੇਲੇ ਦੀ ਬਣੀ ਆ, ਠੀਕ ਠਾਕ ਚੱਲਦੀ ਆਉਂਦੀ ਸੀ, ਬੜਾ ਇਹਦਾ ਮਾਣ ਸਤਿਕਾਰ ਸੀ, ਬੜੀ ਇਹਦੀ ਇੱਜ਼ਤ ਸੀ।
ਉਹ ਸਾਹਿਤ ਅਕਾਡਮੀ 'ਚ ਪਿੱਛੇ ਜੇ ਵਿਗਾੜ ਪਿਆ, ਉੱਥੇ ਇੱਕ ਇਹੋ ਜਿਹਾ ਅਧਿਕਾਰੀ ਲਾ ਦਿੱਤਾ ਗਿਆ ਜਿਹਦੇ ਰੰਗ ਢੰਗ ਠੀਕ ਨਹੀਂ ਸੀ। ਗੱਲ ਅਦਾਲਤ ਤੱਕ ਗਈ, ਫਿਰ ਅਦਾਲਤ ਨੇ ਆਖਿਆ ਹਟਾ ਦਿਓ ਉਹਨੂੰ, ਉੱਤੇ ਕੇਸ ਵੀ ਚੱਲਿਆ, ਬਹੁਤ ਉਹ ਮਾਮਲਾ ਵੱਖਰਾ।
ਜੀ।
ਉਹਦੀ ਥਾਂ ਤੇ ਭਾਰਤ ਸਰਕਾਰ ਨੇ ਨਵੇਂ ਅਧਿਕਾਰੀ ਦੀ ਨਿਯੁਕਤੀ ਕਰਵਾ ਦਿੱਤੀ। ਨਵੇਂ ਅਧਿਕਾਰੀ ਦੀ ਨਿਯੁਕਤੀ ਤੋਂ ਬਾਅਦ ਮੀਟਿੰਗ ਕਰਕੇ ਇਹ ਤੈਅ ਕੀਤਾ ਗਿਆ ਕਿ ਇਸ ਵਾਰੀ ਫਲਾਨੇ ਫਲਾਨੇ ਜਿਹੜੇ ਆ ਉਹਨਾਂ ਨੂੰ ਅਵਾਰਡ ਦੇਣੇ ਆ। ਅਵਾਰਡਾਂ ਦੀ ਲਿਸਟ ਸ਼ਾਇਦ 18 ਤਰੀਕ ਨੂੰ ਜਾਰੀ ਹੋਣੀ ਸੀ, 18 ਦਸੰਬਰ ਨੂੰ ਜੇ ਮੈਂ ਭੁੱਲਦਾ ਨਹੀਂ। ਤੇ ਕੇਂਦਰ ਸਰਕਾਰ ਦਾ ਫਰਮਾਨ ਆ ਗਿਆ, ਨਾ ਤੁਸੀਂ ਕੁਛ ਨਹੀਂ ਕਰਨਾ, ਕੋਈ ਐਲਾਨ ਨਹੀਂ ਕਰਨਾ, ਇਹ ਫੈਸਲਾ ਸੱਭਿਆਚਾਰ ਮੰਤਰਾਲਾ ਕਰੇਗਾ।
ਜੀ।
ਸੱਭਿਆਚਾਰ ਮੰਤਰਾਲੇ ਨੂੰ ਲਿਸਟ ਭੇਜ ਦਿਓ, ਅਸੀਂ ਵੇਖਾਂਗੇ ਕਿਹਨੂੰ ਇਹ ਇਨਾਮ ਦੇਣੇ ਆ ਤੇ ਕਿਹਨੂੰ ਨਹੀਂ ਦੇਣੇ। ਹੁਣ ਚੱਕਰ ਕੀ ਹੈ? ਇਸ ਵੇਲੇ ਪੂਰਾ ਭਾਰਤ ਜਿਹੜਾ, ਮੈਂ ਅੱਗੇ ਵੀ ਕਈ ਵਾਰੀ ਗੱਲ ਕੀਤੀ ਹੈ, ਇੱਕ ਮਾਊਸ ਦੀ ਕਲਿੱਕ ਦੇ ਉੱਤੇ ਟਿਕ ਕਰਨਾ ਚਾਹੁੰਦੇ। ਸੂਬਿਆਂ 'ਚ ਮੁੱਖ ਮੰਤਰੀ ਉਹ ਬਣਾ ਦਿਓ ਜਿਹੜੇ ਕਦੇ ਸਰਪੰਚ ਵੀ ਨਾ ਰਹੇ ਹੋਣ, ਉਹਨਾਂ ਨੂੰ ਭਾਸ਼ਣ ਦੇਣ ਵਾਸਤੇ ਕਾਗਜ਼ ਫੜਾਇਆ ਕਰੋ, ਉਹ ਪੜ੍ਹ ਦਿਆ ਕਰਨ, ਇਸ ਤੋਂ ਬਾਅਦ ਕੋਈ ਨਹੀਂ, ਉਹ ਨਹੀਂ ਉਹਨਾਂ ਦੇ ਅੰਦਰ ਵੜ ਕੇ ਪ੍ਰੈਕਟਿਸ ਕਰਿਆ ਕਰੋ। ਜਿਹੜਾ ਸਭ ਤੋਂ ਜੂਨੀਅਰ ਹੈ ਉਹਨੂੰ ਸਾਰੇ ਸੀਨੀਅਰ ਦੇ ਸਿਰ ਤੇ ਬਿਠਾ ਦਿਓ। ਉਹ ਇਸ ਗੱਲ ਤੋਂ ਦੱਬਿਆ ਰਿਹਾ ਕਿ ਬਾਕੀ ਸਾਰੇ ਮੇਰੇ ਤੋਂ ਸੀਨੀਅਰ ਨੇ। ਸੀਨੀਅਰ ਇਸ ਗੱਲ ਦੇ ਉੱਤੇ ਚਿੜੇ ਰਹਿਣ ਕਿ ਸਾਡੇ ਸਿਰ ਤੇ ਲਿਆ ਕੇ ਜੂਨੀਅਰ ਬਿਠਾ ਦਿੱਤਾ, ਤੇ ਸਰਕਾਰ ਦਿੱਲੀ 'ਚ ਬਿਠਾਏ ਅਫਸਰ ਚਲਾਉਣ। ਹਰਿਆਣੇ 'ਚ ਇਹ ਹੋਇਆ ਸੀ, ਰਾਜਸਥਾਨ 'ਚ ਹੁੰਦਾ ਪਿਆ, ਉਧਰ ਮੱਧ ਪ੍ਰਦੇਸ਼, ਛੱਤੀਸਗੜ੍ਹ 'ਚ ਤਜਰਬਾ ਹੋ ਰਿਹਾ। ਅਸਾਮ ਦੇ ਵਿੱਚ ਸਾਰੇ ਪੁਰਾਣੇ ਛੱਡ ਕੇ ਜਿਹੜਾ 5 ਵਾਰੀ ਕਾਂਗਰਸ ਵੱਲੋਂ ਜਿੱਤਿਆ ਸੀ ਉਹਨੂੰ ਲਿਆ ਕੇ ਤੇ ਸਿੱਧਾ ਹੀ ਮੁੱਖ ਮੰਤਰੀ ਬਣਾ ਦਿੱਤਾ ਗਿਆ, ਉਹ ਸਾਰੇ ਥੱਲੇ ਲਾ ਦਿੱਤੇ। ਇਸੇ ਤਰ੍ਹਾਂ ਜਿਹੜੇ ਤਜਰਬੇ ਕੀਤੇ ਜਾ ਰਹੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪ ਕਰਦੇ ਆ ਜਾਂ ਉਹਨਾਂ ਦੇ ਪਿੱਛੇ ਬੈਠੀ ਕੋਈ ਟੀਮ ਕਰਦੀ ਕਰਾਉਂਦੀ ਆ, ਕੋਈ ਸੈੱਲ ਬਣਿਆ, ਚਰਚੇ ਤੇ ਕਈ ਤਰ੍ਹਾਂ ਦੇ ਆ, ਹੋ ਸਕਦਾ ਉਹ ਕਰਦੇ ਹੋਣ। ਇਹ ਰੋਜ਼ ਜਿਹੜੇ ਤਜਰਬੇ ਹੋ ਰਹੇ ਆ, ਇਹਨਾਂ ਦੇ ਨਾਲ ਇਹਦਾ ਮਤਲਬ ਇਹ ਹੈ ਕਿ ਪੁਰਾਣਾ ਬਾਦਸ਼ਾਹੀ ਸਿਸਟਮ ਹੋਊਗਾ। ਕਹਿਣ ਨੂੰ ਅੱਗੇ ਲੋਕਤੰਤਰ, ਜੇ ਸ਼ਹਿਰ ਦਾ ਮੇਅਰ ਚੁਣਨਾ ਤੇ ਉਹਦੇ ਵਾਸਤੇ ਵੀ ਮਾਊਸ ਉੱਥੋਂ ਪ੍ਰਧਾਨ ਮੰਤਰੀ ਦਫ਼ਤਰ ਚੋਂ ਕਲਿੱਕ ਕਰੇਗਾ। ਜੇ ਕਿਸੇ ਥਾਂ ਦੇ ਉੱਤੇ ਚੋਣਾਂ ਕਰਾਉਣੀਆਂ ਕਿ ਨਹੀਂ ਕਰਾਉਣੀਆਂ, ਚੋਣ ਕਮਿਸ਼ਨ ਹੈ, ਇਹ ਵੀ ਵਿਖਾਵੇ ਵਾਸਤੇ ਚੋਣ ਕਮਿਸ਼ਨ ਹੋਵੇਗਾ, ਮਾਊਸ ਪਿੱਛੋਂ ਕਲਿੱਕ ਕਰੇਗਾ। ਸੱਭਿਆਚਾਰ ਦੇ ਮਾਮਲੇ 'ਚ, ਐਜੂਕੇਸ਼ਨ ਦੇ ਮਾਮਲੇ 'ਚ, ਰੁਜ਼ਗਾਰ ਦੇ ਮਾਮਲੇ 'ਚ, ਸੜਕਾਂ ਦੇ ਮਾਮਲੇ 'ਚ, ਹਰ ਗੱਲ ਦੇ ਵਿੱਚ ਅਗਲੇ ਪਾਸੇ ਤਾਂ ਸਿਰਫ ਕਰਿੰਦੇ ਹੋਣਗੇ। ਇਹਨਾਂ 'ਚੋਂ ਕਿਸੇ ਦੀ ਇਹ ਹਸਤੀ ਨਹੀਂ ਕਿ ਆਪਣੇ ਤੌਰ ਤੇ ਕੋਈ ਫੈਸਲਾ ਕਰ ਲੈਣ।
ਔਰ ਜਾਂ ਫਿਰ ਪ੍ਰਧਾਨ ਮੰਤਰੀ ਦੇ ਮਿੱਤਰਾਂ ਦੀ ਜੈ ਜੈ ਹੋਵੇਗੀ। ਉੱਥੇ ਰਾਜਸਥਾਨ ਦੇ ਵਿੱਚ ਇੱਕ ਜੱਜ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਬਹੁਤ ਨੇੜਲੇ ਬੰਦੇ ਜਿਹੜਾ ਗੌਤਮ ਅਡਾਨੀ ਹੈ, ਉਹਦੀ ਕੰਪਨੀ ਦੇ ਖਿਲਾਫ ਇੱਕ ਫੈਸਲਾ ਦੇ ਦਿੱਤਾ। ਉਹ ਕਈ ਕਰੋੜ ਦਾ ਮਾਮਲਾ ਸੀ, ਕਈ ਕਰੋੜ ਦਾ ਨਹੀਂ, ਕਈ 100 ਕਰੋੜ ਤੱਕ ਜਾਂਦਾ ਸੀ। ਰਾਤੋਂ ਰਾਤ ਇਹ ਟਰਾਂਸਫਰ ਕਰਕੇ 200 ਕਿਲੋਮੀਟਰ ਦੂਰ ਇਹੋ ਜਿਹੀ ਥਾਂ ਸੁੱਟਿਆ ਜਿੱਥੇ ਸਿਰਫ ਉਹਨਾਂ ਨੂੰ ਭੇਜਿਆ ਜਾਂਦਾ ਜਿਹਨਾਂ ਨੂੰ ਸਜ਼ਾ ਦੇਣੀ ਹੋਵੇ। ਇਹ ਸਾਰਾ ਜੋ ਕੁਝ ਹੋ ਰਿਹਾ ਨਾ, ਇਹ ਵੇਖਦੇ ਲੋਕ ਵੀ ਆ, ਪਰ ਇਸ ਵੇਲੇ ਇਦਾਂ ਜਾਪਦਾ ਜਿਵੇਂ ਭਾਰਤ ਵਿੱਚ ਵਿਰੋਧ ਕਰਨ ਵਾਲੇ ਵਿਰੋਧ ਕਰਨ ਦੀ ਸਥਿਤੀ 'ਚ ਨਹੀਂ ਰਹਿ ਗਏ। ਕੋਈ ਕਿਸੇ ਕਿਸਮ ਦਾ ਕੋਈ ਵਿਰੋਧ ਨਹੀਂ ਹੋ ਰਿਹਾ। ਔਰ ਸਾਹਿਤ ਦੇ ਮਾਮਲੇ 'ਚ ਵੀ ਜਿਹੜਾ ਦਖਲ ਦਿੱਤਾ ਗਿਆ, ਜੇ ਇਸ ਦਖਲ ਨੂੰ ਗਲਤ ਸਮਝਦੇ ਹੋਣ ਤਾਂ ਸਾਰੇ ਭਾਰਤ ਦੇ ਸਾਹਿਤਕਾਰਾਂ ਨੂੰ ਬੋਲਣਾ ਚਾਹੀਦਾ, ਸਾਹਿਤ ਅਕਾਡਮੀ ਜਿਹੜੇ ਬੈਠੇ ਉਹਨਾਂ ਨੂੰ ਬੋਲਣਾ ਚਾਹੀਦਾ। ਉਹ ਬੋਲਣਗੇ, ਪਤਾ ਕੀ ਕਹਿਣਗੇ? ਅਸੀਂ ਅੰਦਰ ਰਹਿ ਕੇ ਲੜਾਂਗੇ। ਜਿਹੜੇ ਬਾਕੀ ਆ ਸਾਰੇ ਭਾਰਤ ਵਿੱਚ, ਉਹ ਕਹਿਣਗੇ ਢੰਗ ਨਾਲ ਤੇ ਅਸੀਂ ਸਹਿਮਤ ਨਹੀਂ, ਪਰ ਨਰਿੰਦਰ ਮੋਦੀ ਜੀ ਬੜੇ ਦੂਰ ਦ੍ਰਿਸ਼ਟੀ ਵਾਲੇ, ਅਸੀਂ ਉਹਨਾਂ ਦੀ ਦੂਰ ਦ੍ਰਿਸ਼ਟੀ ਚੋਂ ਆਸ ਰੱਖਦੇ ਹਾਂ। ਆਹ ਨਿਕਲੇਗਾ, ਕੱਖ ਨਹੀਂ ਨਿਕਲਣਾ।
ਜੀ ਪੰਨੂ ਸਾਹਿਬ, ਉਧਰ ਮੋਹਨ ਭਾਗਵਤ RSS ਮੁਖੀ ਨੇ ਤੇ ਪ੍ਰਵੀਨ ਤੋਗੜੀਆ, ਉਹਨਾਂ ਦੋਹਾਂ ਦੇ ਬਿਆਨ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਨੇ। ਇਸ ਵਾਰ ਵੀ ਉਹਨਾਂ ਦਾ ਬਿਆਨ ਚਰਚਾ ਵਿੱਚ ਹੈ। ਉਧਰ ਛੱਤੀਸਗੜ੍ਹ ਦੇ ਵਿੱਚ ਈਸਾਈ ਭਾਈਚਾਰੇ ਦੇ ਖਿਲਾਫ ਜੋ ਕੁਝ ਹੋ ਰਿਹਾ, ਇਹਨਾਂ ਦੋਹਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਆ?
ਦੇਖੋ, ਪ੍ਰਵੀਨ ਤੋਗੜੀਆ ਕਿਸੇ ਵਕਤ ਇਹਨਾਂ ਦੇ ਜਿਹੜਾ ਇੰਟਰਨੈਸ਼ਨਲ ਮੰਚ ਸੀਗਾ ਇਹਨਾਂ ਦਾ RSS ਦਾ ਹਿੰਦੂਤਵ ਵਾਸਤੇ, ਉਹਦਾ ਮੁਖੀ ਹੁੰਦਾ ਸੀ, ਇੰਟਰਨੈਸ਼ਨਲ ਜਨਰਲ ਸੈਕਟਰੀ ਹੁੰਦਾ ਸੀ। ਜਵਾਨੀ ਵੇਲੇ ਦੇ ਤਿੰਨ ਦੋਸਤ ਹੁੰਦੇ ਸੀ, ਨਰਿੰਦਰ ਮੋਦੀ, ਪ੍ਰਵੀਨ ਤੋਗੜੀਆ ਤੇ ਸੰਜੇ ਜੋਸ਼ੀ। ਪ੍ਰਵੀਨ ਤੋਗੜੀਆ ਡਾਕਟਰ ਸੀ, ਇਹਦੇ ਕੋਲ ਮੋਟਰਸਾਈਕਲ ਹੁੰਦਾ ਸੀ ਜਾਂ ਸਕੂਟਰ ਸੀ। ਮੋਦੀ ਸਾਹਿਬ ਨੂੰ ਨਹੀਂ ਚਲਾਉਣਾ ਆਉਂਦਾ। ਇਹ ਦੂਜੇ ਦੋਵੇਂ ਵਾਰੀ-ਵਾਰੀ ਚਲਾਉਂਦੇ ਸੀ, ਤਿੰਨੇ ਜਣੇ ਕੋਤੇ ਆਉਂਦੇ ਜਾਂਦੇ ਹੁੰਦੇ ਸੀ। ਵੱਡੇ ਹੋਏ ਹੌਲੀ ਹੌਲੀ ਲੀਡਰ ਵੀ ਤਿੰਨੇ ਵੱਡੇ ਬਣ ਗਏ, ਉੱਤੇ ਜਾ ਕੇ ਅਹੁਦਿਆਂ ਤੋਂ ਮਤਭੇਦ ਆਉਣ ਲੱਗ ਪਏ। Praveen Togadia international general secretary ਬਣ ਗਿਆ, ਪਾਸੇ ਹੋ ਗਿਆ, ਦੂਜਿਆਂ ਦੋਵਾਂ 'ਚ ਮਤਭੇਦ। ਸੰਜੇ ਜੋਸ਼ੀ ਦਾ ਦਬਾਅ ਸੀ ਉੱਪਰ ਸੈਂਟਰ 'ਚ, ਨਰਿੰਦਰ ਮੋਦੀ ਨੂੰ ਪੰਜਾਬ ਦਾ ਇੰਚਾਰਜ ਲਵਾਤਾ। ਜਦੋਂ ਨਰਿੰਦਰ ਮੋਦੀ ਗੁਜਰਾਤ ਦਾ ਮੁੱਖ ਮੰਤਰੀ ਬਣਿਆ, ਉਹ ਤਗੜਾ ਹੋ ਗਿਆ, ਉਹਨੇ ਸੰਜੇ ਜੋਸ਼ੀ ਨੂੰ ਖੁੱਡੇ ਲਵਾ ਦਿੱਤਾ। ਉਹਦੇ ਤੋਂ ਬਾਅਦ ਪ੍ਰਵੀਨ ਤੋਗੜੀਆ ਦੀ ਵਾਰੀ ਆ ਗਈ। ਇਹ ਇੱਕ ਦਿਨ ਫਿਰ ਉਸ ਦਫ਼ਤਰ ਚੋਂ ਨਿਕਲਿਆ ਤੇ ਰਾਤੋਂ ਰਾਤ ਬਾਹਰ ਜਾ ਕੇ ਹਸਪਤਾਲ ਦਾਖਲ ਹੋ ਗਿਆ ਤੇ ਆਖਿਆ ਮੈਨੂੰ ਮਾਰ ਦੇਣ ਲੱਗੇ ਇਹ ਉਹ। ਅੱਜ ਕੱਲ੍ਹ ਇਹ ਪਾਸੇ ਤੁਰਿਆ ਫਿਰਦਾ, ਹੁਣ ਲੋਕਾਂ ਨੂੰ ਸੱਦੇ ਦਿੰਦਾ ਕਿ ਹਿੰਦੂ ਵੱਧ ਬੱਚੇ ਪੈਦਾ ਕਰਨ। ਦੂਸਰੇ ਪਾਸੋਂ ਮੋਹਨ ਭਾਗਵਤ ਸਾਹਿਬ ਨੇ RSS ਦੇ ਲੀਡਰ, ਉਹਨਾਂ ਦੇ ਮੁਖੀ ਜਿਹੜੇ ਅੱਗੇ ਬਿਆਨ ਦਿੰਦੇ ਨੇ, 6-6 ਮਹੀਨੇ ਸਾਲ-ਸਾਲ ਬਾਅਦ ਕਿਤੇ ਇੱਕ ਅੱਧਾ ਬਿਆਨ ਆਉਂਦਾ ਸੀ, ਉੱਤੇ ਚਰਚਾ ਚੱਲਦੀ ਸੀ। ਇਹ ਤਾਂ ਲਗਾਤਾਰ ਕਥਾ ਪ੍ਰਵਾਹ ਚੱਲਦਾ, ਰੋਜ਼ ਹੀ ਉਹਨਾਂ ਦਾ ਇੱਕ ਅੱਧਾ ਖਾਸ ਬਿਆਨ ਆਇਆ ਹੁੰਦਾ।
ਅੱਜ ਵੀ ਖਾਸ ਬਿਆਨ ਹੈ, ਕੱਲ੍ਹ ਵੀ ਸੀ, ਪਰਸੋਂ ਵੀ ਸੀ, ਰੋਜ਼ ਹੁੰਦਾ। ਉਹ ਵੀ ਇੱਕੋ ਪੱਖ ਨੂੰ ਲੈ ਕੇ ਲਗਾਤਾਰ ਦੇਸ਼ ਦੇ ਬਹੁਗਿਣਤੀ ਭਾਈਚਾਰੇ ਨੂੰ ਇਸ ਤਰ੍ਹਾਂ ਹਵਾ ਦੇ ਰਹੇ ਨੇ, ਮਤਲਬ ਇਸ ਤਰ੍ਹਾਂ ਉਹ ਜਜ਼ਬਾਤੀ ਕਰ ਰਹੇ ਨੇ ਜਿਵੇਂ ਕੋਈ ਬਹੁਤ ਵੱਡਾ ਪਲਾਨ, ਬਹੁਤ ਵੱਡਾ ਭਵਿੱਖ ਨਕਸ਼ਾ ਉਹਨਾਂ ਦੇ ਮਨ 'ਚ ਹੁੰਦਾ। ਦੂਸਰਾ ਪੱਖ ਇਹ ਆ ਕਿ ਭਾਰਤ ਵਿੱਚ ਜਿੱਦਣ ਦੀ ਨਰਿੰਦਰ ਮੋਦੀ ਸਰਕਾਰ ਆਈ 2014 ਦੀ, ਅਜੇ ਸਰਕਾਰ ਆਈ ਨੂੰ 3 ਮਹੀਨੇ ਹੋਏ ਸੀ, ਯੂਪੀ ਦੇ ਇੱਕ ਪਿੰਡ ਬਸਾੜਾ ਦੇ ਵਿੱਚ, ਉੱਥੇ ਦਾਦਰੀ ਦੇ ਲਾਗੇ ਉਹਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਉਹਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਆਖਿਆ ਇਹਦੇ ਘਰ 'ਚ ਗਾਂ ਦਾ ਮਾਸ ਸੀ। ਕਿਹਨੇ ਵੇਖਿਆ, ਕਿੱਥੋਂ ਲਿਆਂਦਾ, ਕੋਈ ਸਬੂਤ ਨਹੀਂ। ਉਹਦਾ ਕੋਈ ਸੈਂਪਲ ਟੈਸਟ ਕਰਾਇਆ ਸੀ? ਕੋਈ ਨਹੀਂ। ਉਹਦੇ ਤੋਂ ਬਾਅਦ ਕਿੰਨੀਆਂ ਘਟਨਾਵਾਂ ਹੋਈਆਂ, ਲੋਕਾਂ ਨੂੰ ਫੜ ਫੜ ਮਾਰਦੇ ਆਖੋ ਗਾਂ ਲਈ ਜਾਂਦੇ ਸੀ। ਫਿਰ ਇਸ ਤੋਂ ਬਾਅਦ ਕਈਆਂ ਥਾਵਾਂ ਦੇ ਉੱਤੇ ਮਸਜਿਦਾਂ 'ਚ ਝਗੜੇ ਹੋਏ, ਤਾਂ ਜੀ ਮਸਜਿਦ ਨਹੀਂ ਸਾਡਾ ਮੰਦਿਰ ਆ, ਅਸੀਂ ਇਹ ਢਾਹ ਕੇ ਬਣਾਉਣੀ ਆ। ਵਿੱਚੋਂ ਕ੍ਰਿਸਚਨਾਂ ਦੇ ਖਿਲਾਫ ਰੌਲਾ ਪੈਂਦਾ ਰਿਹਾ। ਹੁਣ ਅੱਜ ਦੇ ਅਖਬਾਰਾਂ 'ਚ ਛਪਿਆ ਕਿ ਛੱਤੀਸਗੜ੍ਹ 'ਚ ਜਿੱਥੇ ਭਾਜਪਾ ਦੀ ਸਰਕਾਰ ਚੱਲਦੀ ਪਈ ਹੈ, ਉੱਥੇ ਕਈਆਂ ਇਲਾਕਿਆਂ 'ਚ ਪਿੰਡਾਂ 'ਚ ਬੋਰਡ ਲੱਗ ਗਿਆ ਕਿ ਈਸਾਈਆਂ ਦਾ ਕੋਈ ਪਾਦਰੀ ਇਹਨਾਂ ਪਿੰਡਾਂ 'ਚ ਨਹੀਂ ਵੜ ਸਕਦਾ, no entry ban, entry ban ਦੇ ਬੋਰਡ ਲੱਗ ਗਿਆ, ਨੋ ਐਂਟਰੀ, ਨੋ ਐਂਟਰੀ। ਕੀ ਹੋ ਰਿਹਾ? ਕੀ ਈਸਾਈ ਇਸ ਦੇਸ਼ ਦੇ ਨਾਗਰਿਕ ਨਹੀਂ? ਕੀ ਮੁਸਲਮਾਨ ਇਸ ਦੇਸ਼ ਦੇ ਨਾਗਰਿਕ ਨਹੀਂ? ਇੱਦਾਂ ਘੱਟ ਗਿਣਤੀਆਂ ਦੇ ਖਿਲਾਫ ਜਿਹੜੀ ਮੁਹਿੰਮ ਹੈ ਜੇ ਇਸ ਵੇਲੇ ਚੱਲਦੀ ਪਈ ਹੈ, ਚੱਲਦੀ ਚੱਲਦੀ ਹੋਰ ਅੱਗੇ ਵਧੀ ਤੇ ਇਹ ਨਹੀਂ ਸਮਝਣਾ ਚਾਹੀਦਾ ਕਿ ਮੁਸਲਮਾਨਾਂ ਤੇ ਈਸਾਈਆਂ ਇਕੱਲਿਆਂ ਦੇ ਖਿਲਾਫ ਇਹ ਤੁਰਦੀ, ਬਾਕੀ ਜਿਹੜੇ ਘੱਟ ਗਿਣਤੀ ਭਾਈਚਾਰੇ ਆ ਉਹਨਾਂ ਦੇ ਖਿਲਾਫ ਵੀ ਆਉਣੀ ਆ। ਇਹ ਚੇਤਾ ਰੱਖਣਾ ਚਾਹੀਦਾ ਕਿ ਅੰਮ੍ਰਿਤਸਰ 'ਚ ਇੱਕ ਵਾਰੀ ਇੱਕ ਸੰਮੇਲਨ ਹੋਇਆ ਸੀ ਤੇ ਉਹਦੇ ਵਿੱਚ ਜਿਹੜਾ ਇਹ ਮੁੱਦਾ ਖੜ੍ਹਾ ਕੀਤਾ ਗਿਆ ਸੀ ਕਿ ਸਮੁੰਦਰ ਮੰਥਨ ਕਰਨ ਵਾਸਤੇ ਜਦੋਂ ਸ਼ੇਸ਼ਨਾਗ ਦਾ ਨੇਤਰਾ ਪਾ ਕੇ ਦੇਵਤਿਆਂ ਤੇ ਦੈਂਤਾਂ ਨੇ ਰਿੜਕਿਆ ਸਮੁੰਦਰ ਤੇ 14 ਰਤਨ ਨਿਕਲੇ ਸੀ, ਉਹਨਾਂ ਚੋਂ ਇੱਕ ਰਤਨ ਅੰਮ੍ਰਿਤ ਸੀਗਾ ਤੇ ਅੰਮ੍ਰਿਤ ਲਿਆਉਂਦਿਆਂ ਉਹ ਭਗਵਾਨ ਵਿਸ਼ਨੂੰ ਜਿਹੜੇ ਗਰੜ ਦੀ ਸਵਾਰੀ ਕਰਕੇ ਆਸ ਰਹੇ ਸੀ ਤੇ ਗਰੜ ਨੇ ਆਪਣੀ ਚੁੰਝ ਨਾਲ ਘੜਾ ਚੁੱਕਿਆ ਸੀ ਤੇ ਇੱਥੇ ਆ ਕੇ ਗਰੜ ਗੱਲ ਕਰਨ ਲੱਗਾ ਤੇ ਘੜਾ ਡਿੱਗ ਪਿਆ ਤੇ ਉਹ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤ ਉਹ ਆ। ਜਿੱਦਾਂ ਦੀ ਕਹਾਣੀ ਉਦੋਂ ਪੇਸ਼ ਕੀਤੀ ਗਈ ਸੀ, ਸਾਰਿਆਂ ਨੂੰ ਪਤਾ ਜੋ ਕੁਝ। ਇਹ ਸੋਚ ਕੇ ਚੱਲਣਾ ਚਾਹੀਦਾ ਕਿ ਪਤਾ ਨਹੀਂ ਕੀ ਇਹ ਸੋਚਣੀ ਹੈ ਤੇ ਕਾਹਦੇ ਵਾਸਤੇ ਇਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ। ਇਹ ਲਗਾਤਾਰ ਕਦੇ ਪ੍ਰਵੀਨ ਤੋਗੜੀਆ, ਕਦੇ ਮੋਹਨ ਭਾਗਵਤ ਜੋ ਬੋਲਦੇ ਆ, ਅਸਰ ਤਾਂ ਪੈਂਦਾ।
ਜੀ। ਅਗਲੀ ਗੱਲ ਪੰਨੂ ਸਾਹਿਬ ਜਨੇਵਾ ਦੀ ਕਰਦੇ ਹਾਂ। ਉੱਥੇ ਭਾਰਤੀ ਹਾਈ ਕਮਿਸ਼ਨ ਵਿੱਚ ਕਰੋੜਾਂ ਰੁਪਏ ਦਾ ਘਪਲਾ ਸਾਹਮਣੇ ਆਇਆ ਜੀ, ਇਹ ਪੂਰਾ ਮਾਮਲਾ ਕੀ ਆ?
ਜਨੇਵਾ ਸਵਿਟਜ਼ਰਲੈਂਡ 'ਚ ਉੱਥੇ ਭਾਰਤੀ ਹਾਈ ਕਮਿਸ਼ਨ ਦੇ ਦੋ ਹਿੱਸੇ, ਇੱਕ ਤਾਂ ਇਹ ਇੱਕ ਸਵਿਸ ਐਮਬੈਸੀ ਸਾਡੇ ਕੋਲ ਇੱਥੇ, ਤੇ ਭਾਰਤ ਦਾ ਵੀ ਸਵਿਟਜ਼ਰਲੈਂਡ ਦੇ ਨਾਲ ਤਾਲਮੇਲ ਵਾਸਤੇ ਇੱਕ ਦਫ਼ਤਰ, ਉਹਨੂੰ ਕੌਂਸਲੇਟ ਕਹਿ ਲਓ, ਐਮਬੈਸੀ ਕਹਿ ਲਓ, ਹਾਈ ਕਮਿਸ਼ਨ ਕਹਿ ਲਓ ਹੈ।
ਦੂਸਰਾ, ਉੱਥੇ UNO ਦਾ ਹਾਈ ਕਮਿਸ਼ਨ ਹੈ, ਜਿਹੜਾ UNO ਦਾ UN human rights commission ਹੈ, ਉਹਦੇ ਨਾਲ ਤੇ UNO ਦੀਆਂ ਹੋਰ ਉੱਥੇ ਬਹੁਤ ਸਾਰੀਆਂ ਏਜੰਸੀਆਂ ਦੇ ਇੰਟਰਨੈਸ਼ਨਲ ਹੈੱਡਕੁਆਰਟਰ ਨੇ, ਉਹਨਾਂ ਸਾਰਿਆਂ ਨਾਲ ਤਾਲਮੇਲ ਕਰਨ ਵਾਸਤੇ ਪੈਲਸ ਡੀ ਨੇਸ਼ਨਸ ਉੱਥੇ UNO ਦਾ ਬਹੁਤ ਵੱਡਾ, ਉਹਦੇ ਨਾਲ ਤਾਲਮੇਲ ਵਾਸਤੇ ਭਾਰਤ ਸਰਕਾਰ ਦਾ ਉੱਥੇ ਇੱਕ ਵੱਖਰਾ ਹਾਈ ਕਮਿਸ਼ਨ ਹੈ। ਉਹਦੇ ਵਿੱਚ ਇੱਕ ਅਧਿਕਾਰੀ ਗਿਆ, ਉਹਦੇ ਕੋਲ ਅਖਤਿਆਰ ਸੀ ਕਿ ਅਖਤਿਆਰੀ ਫੰਡ ਇੱਧਰੋਂ ਕੱਢੇ ਤੇ ਉੱਧਰ ਵਰਤ ਲਏ, ਉੱਧਰੋਂ ਕੱਢੇ ਤੇ ਉੱਧਰ ਵਰਤ ਲਏ। ਉਹਨੇ ਫੰਡ ਕੱਢੇ, ਵਰਤੇ, ਕਿੱਥੇ ਵਰਤੇ, ਉਹ ਹਿਸਾਬ ਕਿਤਾਬ ਨਹੀਂ ਲੱਗਦਾ। ਦਿੱਲੀ ਤੋਂ ਗਈ ਸਪੈਸ਼ਲ ਟੀਮ ਨੇ ਜਾ ਕੇ ਜਦੋਂ ਪੜਤਾਲ ਕੀਤੀ ਤੇ ਪੜਤਾਲ ਕਰਦਿਆਂ ਕਰਦਿਆਂ ਪਤਾ ਲੱਗਾ ਕਿ 2 ਕਰੋੜ ਰੁਪਏ ਤੋਂ ਵੱਧ ਹੇਰਾਫੇਰੀ ਹੋ ਗਈ ਹੈ ਤੇ ਕਿਸੇ ਨੂੰ ਧੂੰਆਂ ਨਹੀਂ ਨਿਕਲਣ ਦਿੱਤਾ ਗਿਆ। ਹੁਣ ਉਹ ਪੜਤਾਲ ਜਿੱਦਾਂ ਨੂੰ ਚੱਲਦੀ ਪਈ, ਕੱਲ੍ਹ ਨੂੰ ਕੀ ਪਤਾ ਕੀ ਨਿਕਲਣਾ ਉੱਦਾਂ ਭਾਰਤ ਸਰਕਾਰ ਦੇ ਵਿਦੇਸ਼ਾਂ 'ਚ ਬੜੇ ਰੰਗ ਨਿਰਾਲੇ ਆ।
ਜੀ।
ਅੱਜ ਕੱਲ੍ਹ ਤੇ ਏਅਰ ਇੰਡੀਆ ਪ੍ਰਾਈਵੇਟ ਹੋ ਗਈ, ਜਦੋਂ ਸਰਕਾਰੀ ਹੁੰਦੀ ਸੀ ਤੇ ਪਤਾ ਲੱਗਾ ਸੀ ਕਿ 20 ਤੋਂ ਵੱਧ ਇਹੋ ਜਿਹੇ ਦੇਸ਼ਾਂ ਵਿੱਚ ਏਅਰ ਇੰਡੀਆ ਦੇ ਦਫ਼ਤਰ ਖੋਲ੍ਹੇ ਗਏ ਆ ਜਿਹੜੇ ਦੇਸ਼ਾਂ 'ਚ ਏਅਰ ਇੰਡੀਆ ਦੀ ਕਦੇ ਫਲਾਈਟ ਹੀ ਕੋਈ ਨਹੀਂ ਗਈ, ਜਹਾਜ਼ ਉੱਥੇ ਕੋਈ ਨਹੀਂ ਜਾਣਾ, ਪਰ ਏਅਰ ਇੰਡੀਆ ਦਫ਼ਤਰ 2 ਜਾਂ 3 ਮੁਲਾਜ਼ਮ ਹੁੰਦੇ ਸੀ, ਉਹ ਕਿਸੇ ਮੰਤਰੀ ਦੇ ਚਹੇਤੇ, ਉਹ ਭਾਵੇਂ ਭਾਜਪਾ ਦੀ ਸਰਕਾਰ ਹੋਵੇ, ਜਨਤਾ ਦਲ ਦੀ ਹੋਵੇ ਜਾਂ ਕਾਂਗਰਸ ਦੀ ਹੋਵੇ, ਕੇਂਦਰ 'ਚ ਮੰਤਰੀ ਦੇ ਚਹੇਤੇ ਜਾਂ ਵੱਡੇ ਅਫਸਰਾਂ ਦੇ ਚਹੇਤੇ ਉੱਥੇ ਲੱਗੇ ਹੁੰਦੇ ਸੀ ਤੇ ਉਹਨਾਂ ਨੂੰ ਕੰਮ ਦੇਣ ਵਾਸਤੇ ਖੋਲ੍ਹੇ ਹੁੰਦੇ ਸੀ। ਜੇ ਪੁੱਛੋ ਕਰਦੇ ਕੀ, ਕਹਿੰਦੇ ਜੀ ਉੱਥੇ ਜਦੋਂ VIP ਆਉਂਦੇ ਆ ਉਹਨਾਂ ਦੇ ਨਾਲ ਤਾਲਮੇਲ ਦਾ, ਉਹਨਾਂ ਦੇ ਟਿਕਟਿੰਗ ਵਗੈਰਾ ਦਾ ਕੰਮ ਕਰ। ਜਦੋਂ ਤੁਹਾਡੀ ਉੱਥੇ ਫਲਾਈਟ ਹੀ ਨਹੀਂ ਜਾਂਦੀ ਤੇ ਟਿਕਟਾਂ ਕਾਹਦੀਆਂ ਤੁਸੀਂ ਕਰਦੇ ਆ? ਤੇ ਟਿਕਟਾਂ ਤੇ ਅੱਜ ਕੱਲ੍ਹ ਆਨਲਾਈਨ ਹੋ ਜਾਂਦੀਆਂ। ਇਹੋ ਜਿਹੇ ਕੰਮ ਵੀ ਅਸੀਂ ਹੁੰਦੇ ਵੇਖੇ। ਹੁਣ ਜਿਹੜਾ ਜਨੇਵਾ ਦੇ ਵਿੱਚ ਸਵਿਟਜ਼ਰਲੈਂਡ 'ਚ ਭਾਰਤ ਦੇ ਹਾਈ ਕਮਿਸ਼ਨ 'ਚ ਘਪਲਾ ਹੋਇਆ, ਇਹਨਾਂ ਘਪਲਿਆਂ 'ਚੋਂ ਇੱਕ ਆ, ਇੱਕੋ ਇੱਕ ਨਹੀਂ, ਇਹੋ ਜਿਹੇ ਬਹੁਤ ਨੇ।
ਜੀ ਪੰਨੂ ਸਾਹਿਬ, ਤੁਸੀਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ। ਪ੍ਰੋਗਰਾਮ ਸਮਾਪਤ ਕਰਦੇ ਹਾਂ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।